ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਜੋ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ, ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾ ਦਿਓ, ਤੇ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਵੀਰੇ। ਅੱਜ ਦੀ ਵੀਡੀਓ ਬਾਈ ਬਣਾ ਰਹੇ ਆ, ਦੁੱਲੇ ਵਾਲਾ ਪਿੰਡ ਆ ਬਾਈਆਂ ਦਾ, ਬਠਿੰਡਾ ਜ਼ਿਲ੍ਹਾ ਗਾ, ਹਲਕਾ ਰਾਮਪੁਰਾ ਫੂਲ ਆ ਵੀਰੇ। ਭਦੌੜ ਤੇ ਭਾਈ ਰੂਪੇ ਦੇ ਵਿਚਕਾਰ ਇਹ ਪਿੰਡ ਪੈਂਦਾ ਵੀਰੇ। ਤੇ ਇੱਥੇ ਬਾਈਆਂ ਕੋਲ ਦੂਜੇ ਸੂਏ ਪਿਓਰ ਨੀਲੀ ਨਸਲ ਦੀ ਝੋਟੀ ਵਿਕਾਊ ਆ ਗਈ, ਪਿਓਰ ਨੀਲੀ ਨਸਲ ਦੀ ਵੀਰੇ। ਸਿੰਗ ਸੁੰਗ ਦੀ ਦੇਖ ਸਕਦੇ ਹੋ, ਪੂਰਾ ਵਧੀਆ, ਪੂਰਾ ਕੁੰਡਾ ਸਿੰਗ ਆ ਵੀਰੇ। ਤੇ ਕੱਦ ਕਾਠ ਦੀ ਬਹੁਤ ਵੱਡੀ ਹੈਗੀ, ਕੱਦ ਕਾਠ ਦੀ ਨਜਾਇਜ਼ ਵੱਡੀ ਆ ਵੀਰੇ, ਭੁੰਡੀ 'ਚ ਕੱਲੀ ਨਹੀਂ ਖੜਦੀ, ਐਡੀ ਕੱਦ ਕਾਠ ਦੀ ਆ। ਤੇ ਥਣ ਲੇਵਾ ਤੁਸੀਂ ਦੇਖ ਸਕਦੇ ਹੋ ਵੀਰੇ, ਥਣ ਲੇਵਾ ਪੂਰਾ ਵਧੀਆ ਲੱਗਿਆ, ਪੂਰਾ ਵਧੀਆ ਚੱਡਾ, ਫੁੱਲ ਚੱਡਾ ਗਾ। ਤੇ ਕੱਲਾ ਕੱਲਾ ਥਣ ਆ ਵੀਰੇ, ਚਾਰੇ ਥਣ ਕੱਲੇ ਕੱਲੇ ਪਏ ਹੈਗੇ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈਗੀ। ਤੇ 3 ਦਿਨ ਹਜੇ ਵੀਰੇ ਇਹਨੂੰ ਸੂਈ ਨੂੰ ਹੋਏ ਹੈਗੇ, 3 ਦਿਨ ਸੂਈ ਨੂੰ ਹੋਏ। ਤੇ ਬਾਈ ਕਹਿੰਦੇ 15 ਲੀਟਰ ਬੌਲਾ ਬੰਦਾ ਤੋਲ ਕੇ ਲਿਜਾ ਸਕਦਾ ਗਾ। 3 ਦਿਨ ਹੀ ਹਜੇ ਵੀਰੇ ਸੂਈ ਨੂੰ ਹੋਏ ਤੇ ਮਗਰ ਇਹਦੇ ਕੱਟੀ ਹੈਗੀ। ਤੇ ਬਾਈ ਆ ਰੇਟ ਵੀਰੇ ਲੈਣ ਦੇਣ ਜਾਂ 1,80,000 ਰੁਪਈਆ ਕਰਦੇ ਹੈਗੇ। ਤੇ ਬਾਈ ਕਹਿੰਦਾ ਵਿੱਚੋਂ ਥੋੜਾ ਮੋਟਾ ਮਾਣ ਤਾਣ ਹੋਊਗਾ। ਜਿਹੜੇ ਬੰਦੇ ਨੇ ਲੈਣੀ ਹੋਵੇ ਬਾਈ, ਉਹੀ ਬੰਦਾ ਬਾਈ ਕਹਿੰਦਾ ਫੋਨ ਲਾਵੇ। ਤੇ ਬਾਈਆਂ ਕੋਲ ਇੱਕ ਹੋਰ ਮੱਝ ਹੈਗੀ, ਉਹ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਣੇ ਹੈਗੇ। ਤੇ ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਆਪਦੇ ਕਿਸੇ ਵੀ ਪਸ਼ੂ ਦੀ ਵੀਡੀਓ ਪਵਾ ਕੇ ਘਰ ਬੈਠੇ ਦਾ ਪਸ਼ੂ ਵੇਚਣਾ ਵੀਰੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ ਵੀਰੇ। ਤੇ ਬਾਈ ਕਹਿੰਦੇ ਫੁੱਲ ਤਸੱਲੀ ਵਾਲੀ ਝੋਟੀ ਹੈਗੀ, ਬੰਦਾ ਆ ਕੇ ਕੋਲੇ ਆ ਕੇ ਫੁੱਲ ਤਸੱਲੀ ਕਰਕੇ ਲਿਜਾ ਸਕਦਾ ਹੈਗਾ। ਤੇ ਅੱਗੇ ਆਪਾਂ ਕੱਟੀ ਦੀ ਵੀਡੀਓ ਵੀ ਲਾਈ ਵੀ, ਉਹ ਵੀ ਤੁਹਾਨੂੰ ਦਿਖਾਵਾਂਗੇ, ਫੁੱਲ ਚੰਗੀ ਕੱਟੀ ਹੈਗੀ। ਤੇ ਬਾਈ ਕਹਿੰਦਾ ਆਪਣੀ ਸਾਰੇ ਕਾਹੇ ਦੀ ਕਿੰਨੀਆਂ ਗੱਲਾਂ ਕਹੀਆਂ ਗਈਆਂ, ਉਨੀ ਗੱਲ ਦੀ ਗਾਰੰਟੀ ਹੋਊਗੀ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਵਧੀਆ ਸਿੰਗ ਲੱਗਿਆ ਵਾ, ਪਿੱਠ ਪੁੜੇ ਦੀ ਬਹੁਤ ਚੰਗੀ ਹੈਗੀ ਝੋਟੀ। ਤੇ ਆ ਦੂਜੀ ਮੱਝ ਬਾਈਆਂ ਕੋਲ ਆ ਗਈ ਵੀਰੇ, ਤੇ ਤੀਜੇ ਸੂਏ ਹੈਗੀ ਵੀਰੇ। ਤੇ ਕੱਦ ਕਾਠ ਦੀ ਇਹ ਵੀ ਬਹੁਤ ਵਧੀਆ ਹੈਗੀ, ਤੇ ਥਣ ਲੇਵੇ ਦੀ ਬਹੁਤ ਵਧੀਆ ਹੈਗੀ ਵੀਰੇ। ਆਪਾਂ ਸਵੇਰ ਦੇ 9-10 ਵਜੇ ਵੀਡੀਓ ਬਣਾ ਰਹੇ ਸੀਗੇ, ਤਾਂ ਕਿ ਥੋੜਾ ਜਿਹਾ ਚੱਡਾ ਘੱਟ ਦਿਖਾਉਂਦੇ ਆ ਪਸ਼ੂ। ਤੇ ਬਾਈ ਕਹਿੰਦੇ ਇਹ ਥੱਲੇ ਵੀਰੇ 9, 9.5 ਲੀਟਰ ਦੁੱਧ ਜਮਾ ਤਿਆਰ ਹੈਗਾ, ਬੰਦਾ ਕੰਡੇ ਤੇ ਤੋਲ ਕੇ ਲਿਆ ਸਕਦਾ ਹੈਗਾ। ਤੇ ਬਾਈ ਇਹਦਾ ਰੇਟ ਵੀਰੇ ਲੈਣ ਦੇਣ ਬਾਈ ਕਹਿੰਦੇ ਸਿਰਫ 85,000 ਰੁਪਏ ਦੇਣੀ ਆ, ਤੇ ਮੰਗਦੇ ਬਾਈ 90,000 ਹੈਗੇ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਬਾਈਆਂ ਨਾਲ ਸੰਪਰਕ ਜ਼ਰੂਰ।